ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸਤਿਕਾਰਯੋਗ ਸਰਬ ਹਰ ਸੰਗਤ ਜੀਓ, ਇਹ ਹਰਬਾਣੀ 20 ਮਾਘ ਸ਼ਹਿਨਸ਼ਾਹੀ ਸੰਮਤ 10, ਹਰ ਭਗਤ ਦਵਾਰ ਦਿੱਲੀ ਧੀਰਪੁਰ ਵਿਖੇ ਸੱਚੇ ਪਾਤਸ਼ਾਹ ਜੀ ਵੱਲੋਂ ਉਚਾਰਨ ਕੀਤੀ ਗਈ ਹੈ। ਆਓ ਹਰ ਸੰਗਤ ਜੀ, ਬੜੇ ਪਿਆਰ ਤੇ ਸਤਿਕਾਰ ਨਾਲ ਸਰਵਣ ਕਰਨਾ ਜੀ। ਧਰਨੀ ਕਹੇ ਪ੍ਰਭ ਮੇਰੇ ਉਤੇ ਰੋਵੇ ਧਰਮ, ਧਰਮ ਦੀ ਧਾਰ ਦਏ ਦੁਹਾਈਆ। ਸਾਚੀ ਕਰਨੀ ਦਾ ਕਰੇ ਕੋਈ ਨਾ ਕਰਮ, ਕਰਮ ਕਾਂਡ ਕਿਰਿਆ ਕੂੜ ਜਗਤ ਹਲਕਾਈਆ। ਤੇ ਧਰਨੀ ਕੀ ਕਹਿ ਰਹੀ ਹੈ? ਪਰਮੇਸ਼ਰ ਅੱਗੇ ਬੇਨਤੀ ਕਰ ਰਹੀ ਹੈ ਕਿ ਮੇਰੇ ਉੱਤੇ, ਧਰਤੀ ਕਹਿ ਰਹੀ ਹੈ ਕਿ ਮੇਰੇ ਉੱਤੇ ਜਿਹੜੀ ਧਰਮ ਦੀ ਧਾਰ ਆ, ਸਾਚਾ ਧਰਮ ਜਿਹੜਾ ਆ, ਉਹ ਕੀ ਕਰ ਰਿਹਾ ਆ? ਦੁਹਾਈਆਂ ਦੇ ਰਿਹਾ, ਕੁਰਲਾ ਰਿਹਾ ਹੈ। ਉਹਦਾ ਕਾਰਨ ਕੀ ਹੈ ਕਿ ਪਰਮੇਸ਼ਰ ਤੇਰੀ ਗੱਲ ਕੋਈ ਨਹੀਂ ਮੰਨ ਰਿਹਾ, ਜਿਹੜੀ ਸੱਚੀ ਕਰਨੀ ਦਾ ਕਰਮ ਕੋਈ ਨਹੀਂ ਕਰ ਰਿਹਾ ਕਿ ਪਰਮੇਸ਼ਰ ਤੇਰੀ ਬ੍ਰਹਮ ਮੱਤ ਤੇ ਕੋਈ ਨਹੀਂ ਚੱਲ ਰਿਹਾ। ਤੇ ਸਾਰੇ ਕਾਹਦੇ ਵਿੱਚ ਭਟਕ ਰਹੇ ਆ? ਕਰਮ ਕਾਂਡ ਕਿਰਿਆ ਕੂੜ ਜਗਤ ਹਲਕਾਈ ਆ। ਤੇ ਸਾਰੇ ਜਿਹੜੇ ਆ ਵਿਕਾਰਾਂ 'ਚ ਫਸੇ ਆ ਕਿ ਪਰਮੇਸ਼ਰ ਤੇਰਾ ਸੱਚਾ ਨਾਮ ਜਿਹੜੀ ਤੂੰ ਬ੍ਰਹਮ ਮੱਤ ਦਿੱਤੀ ਹੈ, ਉਹਦੇ ਤੇ ਕੋਈ ਵੀ ਨਹੀਂ ਚੱਲ ਰਿਹਾ। ਮਾਇਆ ਮਮਤਾ ਮੋਹ ਦਾ ਘਰ ਘਰ ਹੋਇਆ ਜਰਮ, ਜਗਤ ਵਾਸ਼ਨਾ ਬਣੀ ਜੜੇਂਦੀ ਮਾਈ ਆ। ਤੇ ਸਾਰੀ ਜਿਹੜੀ ਸੰਸਾਰ ਆ, ਜਿਹੜੀ ਮਾਤ ਲੋਕ ਆ, ਲੋਕਾਈ ਆ, ਉਹ ਕਾਹਦੇ ਨਾਲ? ਮਾਇਆ ਮਮਤਾ ਦੇ ਵਿੱਚ ਫਸੀ ਆ। ਸਾਰੇ ਮਾਇਆ ਮਮਤਾ ਮੋਹ ਦੇ ਵਿੱਚ ਫਸੇ ਹੋਏ ਨੇ। ਉਹਦਾ ਕਾਰਨ ਕੀ ਆ? ਜਗਤ ਵਾਸ਼ਨਾਵਾਂ। ਇਹ ਜਿੰਨੀਆਂ ਸਾਡੇ ਵੀ ਮਤਲਬ ਵਾਸ਼ਨਾਵਾਂ ਆ, ਜਿੰਨੇ ਵੀ ਸਾਡੇ ਵਿਕਾਰ ਆ, ਉਹ ਸਾਰੇ ਇਹਦੀ ਜੜ੍ਹ ਆ। ਦੀਨ ਦੁਨੀ ਦ੍ਰਿਸ਼ਟੀ ਹੋ ਗਈ ਚਰਮ, ਚਮ ਦ੍ਰਿਸ਼ਟੀ ਵਿੱਚ ਸਰਬ ਹਲਕਾਈ ਆ। ਤੇ ਸਾਰੀ ਦੁਨੀਆ ਜਿਹੜੀ ਆ, ਉਹ ਸਾਨੂੰ ਬਾਹਰਲੀ ਸਾਡੀ ਜਿਹੜੀ ਆ ਚਮ ਦ੍ਰਿਸ਼ਟੀ ਵੇਖਦੀ ਆ। ਤੇ ਆਪਾਂ ਜਿਹੜੇ ਅੰਦਰ ਸਾਡੇ ਜਿਹੜੇ ਦਵੈਤ ਆ, ਜਿਹੜੀ ਦਵੈਤਾਂ ਦੀ ਮੈਲ ਆ ਜਾਂ ਦੂਈ ਦਵੈਤ ਆ ਜਾਂ ਵਿਕਾਰਾਂ ਦੀ ਮੈਲ ਆ, ਉਹਦੇ ਵੱਲ ਕੋਈ ਵੀ ਧਿਆਨ ਨਹੀਂ ਦਿੰਦਾ।
ਕਾਇਆ ਮੰਦਰ ਅੰਦਰ ਸਭ ਨੂੰ ਹੋਇਆ ਭਰਮ, ਭਾਂਡਾ ਭਰਮ ਨਾ ਕੋਇ ਭਨਾਈਆ। ਤੇ ਸਾਰੇ ਹੀ ਇਸੇ ਵਹਿਮ ਵਿੱਚ ਆ ਕਿ ਅਸੀਂ ਜਿਹੜੇ ਆ ਬਹੁਤ ਸਾਫ਼ ਆ, ਵਿਕਾਰਾਂ ਤੋਂ ਰਹਿਤ ਆ, ਤੇ ਸਾਰੇ ਹੀ ਇਸ ਭਰਮ ਦੇ ਵਿੱਚ ਬੱਝੇ ਪਏ ਆ ਤੇ ਕੋਈ ਵੀ ਇਹ ਜਿਹੜਾ ਭਰਮ ਦਾ ਭਾਂਡਾ ਤੋੜਨ ਨੂੰ ਤਿਆਰ ਨਹੀਂ ਹੈਗਾ ਕਿ ਮੀਨਸ ਪਰਮੇਸ਼ਰ ਤੇਰੀ ਬ੍ਰਹਮ ਮੱਤ ਤੇ ਚੱਲਣ ਵਾਸਤੇ ਤਿਆਰ ਨਹੀਂ ਹੈ। ਤੇਰਾ ਪਿਆਰ ਰਿਹਾ ਨਾ ਵਰਨ ਬਰਨ, ਪਾਰ ਬ੍ਰਹਮ ਬ੍ਰਹਮ ਪ੍ਰਭ ਮਿਲਣ ਕੋਇ ਨਾ ਪਾਈਆ। ਤੇ ਪਰਮੇਸ਼ਰ, ਇਸ ਜਿਹੜੇ ਵਰਨ ਬਰਨ ਆ, ਜਿਹੜੀ ਸੱਤ ਦੀਪ ਆ ਧਰਤੀ ਦੇ ਉੱਤੇ, ਨੌ ਖੰਡ ਆ, ਇਹਨਾਂ ਦੇ ਵਿੱਚ ਸਾਰੇ ਜਿਹੜੇ ਲੋਕ ਆ, ਪਰਮੇਸ਼ਰ ਤੇਰੇ ਨਾਲ ਕਿਸੇ ਦਾ ਪਿਆਰ ਨਹੀਂ ਰਿਹਾ। ਪਿਆਰ ਸਿਰਫ ਕੀ ਆ? ਉਹਨਾਂ ਦੇ ਵਿਕਾਰਾਂ ਦਾ ਆ ਕਿ ਸਾਡੀਆਂ ਮਨੋਕਾਮਨਾਵਾਂ, ਵਾਸ਼ਨਾਵਾਂ ਜੋ ਵੀ ਆ, ਉਹ ਪੂਰੀਆਂ ਕਰ ਤੇ ਫਿਰ ਪਰਮੇਸ਼ਰ ਅਸੀਂ ਤੇਰੇ ਨਾਲ ਰਾਜ਼ੀ ਆ। ਜੇ ਨਹੀਂ ਪੂਰੀਆਂ ਹੁੰਦੀਆਂ ਤੇ ਫਿਰ ਅਸੀਂ ਤੇਰੇ ਨਾਲ ਗੁੱਸੇ ਹੋ ਜਾਂਦੇ ਹਾਂ। ਇਸ ਕਰਕੇ ਤੇਰੇ ਨਾਲ ਸੱਚਾ ਪਿਆਰ ਕੋਈ ਨਹੀਂ ਕਰਦਾ। ਇਸੇ ਕਰਕੇ ਪਾਰ ਬ੍ਰਹਮ ਤੇ ਬ੍ਰਹਮ ਕਿ ਆਤਮ ਪਰਮਾਤਮ ਦਾ ਮੇਲ ਨਹੀਂ ਹੋ ਰਿਹਾ। ਮੇਰੇ ਨੇਤਰ ਲੋਚਨ ਨਵ ਖੰਡ ਸੱਤ ਦੀਪ ਖਾਂਦੇ ਸ਼ਰਮ, ਨੈਣ ਅੱਖ ਨਾ ਕੋਈ ਉਠਾਈਆ। ਤੇ ਧਰਤੀ ਕੀ ਕਹਿ ਰਹੀ ਹੈ ਕਿ ਇਸੇ ਕਰਕੇ ਮੇਰੇ ਜਿਹੜੇ ਨੈਣ ਆ ਕਿ ਮੈਂ ਬੜੀ ਸ਼ਰਮਸਾਰ ਆ ਕਿ ਧਰਤੀ ਉੱਤੇ ਕੀ ਹੋ ਰਿਹਾ ਹੈ। ਪਰਮੇਸ਼ਰ, ਇਹ ਤੇਰੀ ਜਿਹੜੀ ਬਣਾਈ ਹੋਏ ਜੀਵ ਨੇ, ਇਹ ਤੇਰੇ ਨਾਲ ਹੀ ਕਿਵੇਂ ਦਾ ਵਿਹਾਰ ਕਰ ਰਹੇ ਨੇ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਏਕਾ ਦੇਣਾ ਸਾਚਾ ਵਰ ਸੱਚ ਦੀ ਖੇਲ ਆਪ ਖਲਾਈਆ। ਤੇ ਹੇ ਪਰਮੇਸ਼ਰ, ਤੂੰ ਜੋਤ ਸਰੂਪ ਆ, ਜੋਤੀਆਂ ਦਾ ਮਾਲਕ ਆ, ਤੇ ਸਾਡੇ ਤੇ ਕਿਰਪਾ ਕਰ, ਸਾਰੇ ਮਾਤ ਲੋਕ ਵਿੱਚ ਕਿਰਪਾ ਕਰ, ਸੰਸਾਰੀ ਲੋਕਾਂ ਨੂੰ ਵਰ ਦੇ ਤੇ ਸੱਚ ਦਾ ਖੇਲ ਉਹਨਾਂ ਦੇ ਵਿੱਚ ਪੈਦਾ ਕਰ। ਧਰਨੀ ਕਹੇ ਪ੍ਰਭ ਮੇਰੇ ਉਤੇ ਧਰਮ ਮਾਰਦਾ ਚੀਕਾਂ, ਚਾਰੋਂ ਕੁੰਟ ਦੁਹਾਈਆ, ਨਵ ਸੱਤ ਵੇਖ ਸ਼ਰੀਕਾ, ਸਗਲਾ ਸੰਗ ਨਾ ਕੋਈ ਨਿਭਾਈਆ। ਤੇ ਹੁਣ ਧਰਤੀ ਪਰਮੇਸ਼ਰ ਨੂੰ ਕੀ ਕਹਿ ਰਹੀ ਆ ਕਿ ਮੇਰੇ ਉੱਤੇ ਜਿਹੜਾ ਧਰਮ ਆ, ਸੱਚਾ ਧਰਮ ਆ, ਉਹ ਕੀ ਚੀਕਾਂ ਮਾਰ ਰਿਹਾ, ਇੰਨਾ ਹਾਲੋਂ ਬੇਹਾਲ ਹੋਇਆ ਹੈ। ਕਿਉਂ? ਕਿਉਂਕਿ ਤੇਰੇ ਉੱਤੇ ਜਿੰਨੇ ਵੀ ਦੀਪ ਹੈ, ਨੌ ਦੀਪ ਹੈ, ਸੱਤ ਖੰਡ ਆ, ਉਹਦੇ ਵਿੱਚ ਸਾਰੇ ਕੀ ਕਰਦੇ ਪਏ? ਇੱਕ ਦੂਜੇ ਨਾਲ ਸ਼ਰੀਕਾ, ਇੱਕ ਦੂਜੇ ਨਾਲ ਸ਼ਰੀਕੇ ਵਾਲੀ ਜ਼ਿੰਦਗੀ ਬਿਤਾ ਰਹੇ ਆ ਤੇ ਆਪਸ ਵਿੱਚ ਸਗਲਾ ਸੰਗ, ਮਿੱਤਰ ਪਿਆਰੇ ਹੋ ਕੇ ਇੱਕ ਦੂਜੇ ਨਾਲ ਨਹੀਂ ਨਿਭ ਰਹੇ। ਝਗੜਾ ਪਿਆ ਜੀਵ ਜੀ ਕਾ, ਜਾਗਰਤ ਜੋਤ ਨਾ ਕੋਈ ਰੁਸ਼ਨਾਈਆ। ਤੇ ਸਾਰੇ ਆਪਸ ਵਿੱਚ ਜਿੰਨੇ ਵੀ ਜੀਵ ਪ੍ਰਾਣੀ ਆ, ਉਹਨਾਂ ਦਾ ਆਪਸ ਵਿੱਚ ਝਗੜਾ ਆ, ਉਹਨਾਂ ਦੇ ਅੰਦਰ ਜਿਹੜੀ ਰੋਸ਼ਨੀ ਆ, ਪਰਮੇਸ਼ਰ ਤੇਰਾ ਨੂਰ ਆ, ਉਹ ਨਹੀਂ ਜਾਗਰਤ ਹੋ ਰਿਹਾ। ਤੇਰਾ ਭੇਵ ਜਾਣੇ ਕੋਈ ਨਾ ਨੀਕਣ ਨੀਕਾ, ਨਰ ਨਰੈਣ ਨਜ਼ਰ ਕਿਸੇ ਨਾ ਆਈਆ। ਤੇ ਬੇਸ਼ੱਕ ਤੂੰ ਘਟ ਘਟ ਦਾ ਨਿਵਾਸੀ ਆ, ਛੋਟੇ ਛੋਟੇ ਜਰੇ 'ਚ ਵੀ ਤੇਰਾ ਨਿਵਾਸ ਆ, ਪਰ ਪਰਮੇਸ਼ਰ ਤੈਨੂੰ ਕੋਈ ਵੀ ਦੇਖ ਨਹੀਂ ਰਿਹਾ।
ਮੇਰਾ ਅੰਤਰ ਪੁਰਖ ਅਕਾਲੇ ਹੋਇਆ ਫਿੱਕਾ, ਅੰਮ੍ਰਿਤ ਰਸ ਨਾ ਕੋਇ ਭਰਾਈਆ। ਤੇ ਇਸ ਕਰਕੇ ਧਰਤੀ ਕਹਿੰਦੀ ਵੀ ਮੇਰਾ ਵੀ ਮਨ ਬੜਾ ਉਦਾਸ ਹੋ ਗਿਆ, ਮੈਂ ਵੀ ਅੰਦਰੋਂ ਕੀ ਹੋ ਗਈ ਹਾਂ, ਨਿਰਾਸ਼ ਤੇ ਫਿੱਕੀ ਹੋ ਗਈ ਹਾਂ। ਮੈਨੂੰ ਵੀ ਕਿਸੇ ਪਾਸਿਓਂ ਅੰਮ੍ਰਿਤ ਰਸ ਨਹੀਂ ਮਿਲ ਰਿਹਾ, ਕਿਉਂਕਿ ਮੇਰੇ ਤੇ ਰਹਿਣ ਵਾਲੇ ਜਿੰਨੇ ਵੀ ਜੀਵ ਪ੍ਰਾਣੀ ਆ, ਸਾਰੇ ਕੀ ਆ, ਵਿਕਾਰਾਂ 'ਚ ਫਸੇ ਆ, ਤੇ ਤੇਰਾ ਪਰਮੇਸ਼ਰ ਕੋਈ ਨਾਂ ਹੀ ਨਹੀਂ ਲੈ ਰਿਹਾ। ਕੂੜ ਕੂੜਿਆਰੇ ਸਭ ਨੂੰ ਲਾਈਆਂ ਲੀਕਾਂ, ਦੁਰਮਤ ਮੈਲ ਨਾ ਕੋਈ ਧੁਵਾਈਆ। ਤੇ ਇੰਨਾ ਵਿਕਾਰ ਹਾਵੀ ਹੋ ਗਿਆ ਸਾਰੇ ਸੰਸਾਰੀ ਲੋਕਾਂ ਤੇ ਵੀ ਕੋਈ ਵੀ ਇਹਦੇ ਤੋਂ ਬਚਿਆ ਨਹੀਂ। ਸਾਰਿਆਂ ਨੂੰ ਲੀਕਾਂ ਲੱਗ ਗਈਆਂ, ਸਾਰਿਆਂ ਨੂੰ ਹੀ ਉਹਨਾਂ ਦੇ ਮਤਲਬ ਉਹਨਾਂ ਦੇ ਵਿਕਾਰ ਦਾ ਜਿਹੜਾ ਵੀ ਹੈਗਾ ਉਹਦੇ 'ਚ ਫਸ ਗਏ ਆ। ਤੇ ਉਹਨਾਂ ਦੇ ਜਿਹੜੀ ਦੁਰਮਤ ਮੈਲ ਆ, ਜਿਹੜੀ ਵਿਕਾਰਾਂ ਦੀ ਮੈਲ, ਉਹ ਕੋਈ ਵੀ ਆਪਣੀ ਸਾਫ਼ ਨਹੀਂ ਕਰ ਰਿਹਾ। ਗ੍ਰੰਥ ਸ਼ਾਸਤਰ ਸਭ ਸਮਝੇ ਕੋਈ ਨਾ ਟੀਕਾ, ਟੀਕਾ ਟਿੱਪਣੀ ਖਲਕ ਖੁਦਾਈਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ, ਕਿਰਪਾ ਕਰ ਏਕਾ, ਦੇਣਾ ਸਾਚਾ ਵਰ ਸੱਚ ਦਾ ਭੇਵ ਆਪ ਖੁਲਾਈਆ। ਤੇ ਪਰਮੇਸ਼ਰ ਜਿਹੜੇ ਗ੍ਰੰਥ ਆ, ਸਮੇਂ-ਸਮੇਂ ਤੇ ਜਿਹੜੇ ਗੁਰੂ ਪੀਰ ਅਵਤਾਰ ਪੈਗੰਬਰ ਆਏ ਨੇ, ਉਹਨਾਂ ਨੇ ਜਿੰਨੇ ਵੀ ਗ੍ਰੰਥ ਸ਼ਾਸਤਰ ਲਿਖੇ ਨੇ, ਉਹਨਾਂ 'ਚ ਸਾਨੂੰ ਸਿੱਖਿਆ ਦਿੱਤੀ ਆ। ਪਰ ਜਿਹੜੇ ਸੰਸਾਰੀ ਲੋਕ ਆ, ਉਸ ਨੂੰ ਸਮਝਣ ਦੀ ਬਜਾਏ ਉਹਦੇ ਤੇ ਟੀਕਾ ਟਿੱਪਣੀ ਕਰ ਰਹੇ ਆ, ਉਹਦੇ ਤੇ ਹੀ ਵਿਚਾਰ ਕਰਦੇ ਆ ਕਿ ਕੀ ਸਹੀ ਹੈ ਤੇ ਕੀ ਗਲਤ ਆ। ਇਸ ਕਰਕੇ ਹੇ ਪਰਮੇਸ਼ਰ, ਤੂੰ ਜੋਤ ਸਰੂਪ ਆ, ਜੋਤੀਆਂ ਦਾ ਮਾਲਕ ਆ, ਤੂੰ ਕਿਰਪਾ ਕਰ ਤੇ ਸਾਰਿਆਂ ਨੂੰ ਇਹ ਸੱਚ ਦਾ ਭੇਦ ਖੁਲਾ, ਸਾਰਿਆਂ ਨੂੰ ਸੱਚ ਦੱਸ ਕਿ ਪਰਮੇਸ਼ਰ ਦੀ ਬ੍ਰਹਮ ਤੇ ਚੱਲਣਾ, ਆਪਣੀ ਟੀਕਾ ਟਿੱਪਣੀ ਨਹੀਂ ਕਰਨੀ। ਧਰਨੀ ਕਹੇ ਪ੍ਰਭ ਮੇਰੇ ਉੱਤੇ ਧਰਮ ਰਿਆ ਪੁਕਾਰ, ਬਿਨ ਰਸਨਾ ਜਿਹਵਾ ਸੁਣਾਈਆ। ਨੇਤਰ ਨੈਣਾ ਰੋਵੇ ਜ਼ਾਰੋ ਜ਼ਾਰ, ਹੰਝੂਆਂ ਹਾਰ ਬਣਾਈਆ। ਤੇ ਹੁਣ ਧਰਤੀ ਕੀ ਕਹਿ ਰਹੀ ਹੈ ਪਰਮੇਸ਼ਰ ਨੂੰ ਕਿ ਧਰਮ ਜਿਹੜਾ ਆ ਉਹ ਬਿਨਾਂ ਰਸਨਾ ਜੀਵਾ ਤੋਂ, ਕਿ ਜੋ ਵੀ ਪੁਕਾਰ ਰਿਹਾ ਆ ਉਹਨੂੰ ਮੈਂ ਵੇਖ ਰਹੀ ਆ, ਉਹ ਹਾਲੋਂ ਬੇਹਾਲ ਆ। ਬਿਨ ਜ਼ਬਾਨ ਕਰੇ ਗੁਫਤਾਰ, ਗੁਫਤ ਸ਼ਨੀਦ ਭੇਵ ਚੁਕਾਈਆ। ਚਾਰੋਂ ਕੁੰਟ ਹੋਇਆ ਧੂਆਂ ਧਾਰ, ਸਾਚਾ ਚੰਦ ਨਾ ਕੋਈ ਚਮਕਾਈਆ। ਤੇ ਧਰਮ ਜਿਹੜਾ ਹੈ ਉਹ ਬੇਹਾਲ ਆ। ਕਿਉਂ? ਕਿਉਂਕਿ ਚਾਰੇ ਪਾਸੇ ਕੀ ਹੈਗਾ? ਵਿਕਾਰਾਂ ਦਾ ਧੂੰਆਂ ਆ। ਸਾਰੇ ਲੋਕੀ ਅਗਿਆਨਤਾ 'ਚ ਫਸੇ ਆ ਤੇ ਸੱਚ ਦਾ ਚੰਦ ਜਿਹੜਾ ਪਰਮੇਸ਼ਰ ਤੇਰੇ ਨੂਰ ਦਾ ਚੰਦ ਜਿਹੜਾ ਉਹ ਕਿਸੇ ਪਾਸਿਓਂ ਵੀ ਦਿਖ ਨਹੀਂ ਰਿਹਾ। ਕੂੜੀ ਕਿਰਿਆ ਵੇਖ ਪੁਰਖ ਨਾਰ, ਨਰ ਨਰੈਣ ਤੇਰੇ ਰੰਗ ਨਾ ਕੋਈ ਸਮਾਈਆ। ਤੇ ਚਾਹੇ ਕੋਈ ਨਰ ਆ, ਚਾਹੇ ਕੋਈ ਨਾਰੀ ਆ, ਸਾਰੇ ਕੀ ਹੈਗੇ ਆ, ਵਿਕਾਰਾਂ 'ਚ ਹੀ ਫਸੇ ਆ। ਤੇ ਪਰਮੇਸ਼ਰ ਤੇਰੇ ਰੰਗ ਵਿੱਚ ਕੋਈ ਨਹੀਂ ਰੰਗਿਆ ਜਾ ਰਿਹਾ, ਪਰਮੇਸ਼ਰ ਤੇਰੀ ਬ੍ਰਹਮਤ ਤੇ ਕੋਈ ਨਹੀਂ ਚੱਲ ਰਿਹਾ। ਵਰਨ ਬਰਨ ਧਾਹਾਂ ਰਹੇ ਮਾਰ, ਸੰਤ ਕੁਸੰਤ ਨਾ ਕੋਈ ਵਰਤਾਈਆ। ਤੇ ਇਸੇ ਕਰਕੇ ਸਾਰੀ ਜਿਹੜੇ ਸੰਸਾਰੀ ਲੋਕ ਆ ਉਹ ਧਾਹਾਂ ਹੀ ਮਾਰਦੇ ਆ, ਕਿਉਂਕਿ ਜਦੋਂ ਆਪਾਂ ਸੰਸਾਰ ਵਿੱਚ ਰਹਿੰਦੇ ਆ ਤੇ ਵਿਕਾਰਾਂ 'ਚ ਹੀ ਫਸੇ ਰਹਿੰਦੇ ਆ। ਤੇ ਇਹ ਵਿਕਾਰ ਇਦਾਂ ਦੇ ਆ ਕਿ ਜਿਹੜੀਆਂ ਸਾਡੀਆਂ ਵਾਸ਼ਨਾਵਾਂ ਆ, ਜਦੋਂ ਇੱਕ ਸਾਡੀ ਪੂਰੀ ਹੁੰਦੀ ਤੇ ਇਸ ਤੋਂ ਅਗਲੀ ਪਹਿਲਾਂ ਹੀ ਖੜੀ ਹੁੰਦੀ ਆ, ਤੇ ਉਹ ਕਦੇ ਵੀ ਪੂਰੀਆਂ ਨਹੀਂ ਹੁੰਦੀਆਂ। ਤੇ ਇਸ ਕਰਕੇ ਅਸੀਂ ਹਮੇਸ਼ਾ ਹੀ ਕੀ ਹੁੰਦੇ ਆ, ਦੁਖੀ ਰਹਿੰਦੇ ਆ, ਸਾਨੂੰ ਸ਼ਾਂਤੀ ਨਹੀਂ ਮਿਲਦੀ। ਲੇਖਾ ਰਿਹਾ ਨਾ 23 ਅਵਤਾਰ ਪੈਗੰਬਰ, ਰੰਗ ਨਾ ਕੋਈ ਰੰਗਾਈਆ। ਤੇ ਉਹ ਪਰਮੇਸ਼ਰ ਜਿਹੜਾ 23 ਅਵਤਾਰ ਹੋ ਕੇ ਗਏ ਨੇ, ਉਹਨਾਂ ਨੇ ਵੀ ਜੋ ਲੇਖਾ ਲਿਖਾਇਆ ਉਹ ਵੀ ਕੋਈ ਵੀ ਉਹਨਾਂ ਦੇ ਰੰਗ 'ਚ ਨਹੀਂ ਰੰਗਿਆ ਜਾ ਰਿਹਾ। ਗੁਰੂ ਗੁਰਦੇਵ ਨਾ ਕੋਈ ਆਧਾਰ, ਕੁਦਰਤ ਦਾ ਲੇਖ ਨਾ ਕੋਈ ਮਿਟਾਈਆ, ਮੰਦਰ ਮਸਜਿਦ ਸ਼ਿਵ ਦਵਾਲੇ ਮਠ ਕਰਨ ਵਿਚਾਰ, ਸੋਚ ਸਮਝ ਕੋਈ ਨਾ ਆਈਆ। ਤੇ ਜਿੰਨੇ ਵੀ ਆਪਾਂ ਸ਼ਿਵ ਦਵਾਲੇ, ਮੰਦਰ ਮਸਜਿਦ ਜਾ ਕੇ ਆਪਾਂ ਪਰਮੇਸ਼ਰ ਦਾ ਨਾਂ ਲੈਂਦੇ ਹਾਂ, ਬਾਣੀ ਵੀ ਪੜ੍ਹਦੇ ਹਾਂ, ਵਿਚਾਰਾਂ ਵੀ ਕਰਦੇ ਹਾਂ, ਪਰ ਫਿਰ ਸੋਚ ਸਮਝ ਕੋਈ ਨਾ ਆਈਆ, ਵੀ ਫਿਰ ਆਪਾਂ ਸੋਚ ਸਮਝ ਫਿਰ ਨਹੀਂ ਕੋਈ ਕਰਦੇ, ਫਿਰ ਖੜੇ ਉੱਥੇ ਦੇ ਉੱਥੇ ਹੀ ਰਹਿੰਦੇ ਹਾਂ। 68 ਤੀਰਥ ਭੱਜਣ ਵਾਰੋ ਵਾਰ, ਦਿਵਸ ਰੈਣ ਪੰਧ ਮੁਕਾਈਆ, ਸਾਚਾ ਮਿਲੇ ਨਾ ਕਿਸੇ ਦਵਾਰ, ਦਰਗਾਹ ਸੱਚ ਨਾ ਕੋਈ ਵਡਿਆਈਆ। ਤੇ ਫਿਰ ਅਸੀਂ ਕੀ ਕਰਦੇ ਹਾਂ? 68 ਤੀਰਥਾਂ ਤੇ ਜਿੱਦਾਂ ਭੱਜੇ ਹੀ ਫਿਰਦੇ ਹਾਂ, ਘਰੋਂ ਜਿੱਦਾਂ ਦੇ ਜਾਂਦੇ ਹਾਂ ਉੱਦਾਂ ਹੀ ਵਾਪਸ ਆ ਜਾਂਦੇ ਹਾਂ, ਕਿਉਂਕਿ ਜਿੱਥੇ ਜਾਂਦੇ ਹਾਂ ਪਰਮੇਸ਼ਰ ਦੀ ਬਾਣੀ ਸੁਣਦੇ ਹਾਂ, ਉਹਦੇ ਤੇ ਵਿਚਾਰ ਕਰਦੇ ਹਾਂ, ਇੱਕ ਅਕਸ਼ਰ ਵੀ ਨਹੀਂ ਆਪਣੇ ਤੇ ਲਾਗੂ ਕਰਦੇ। ਤੇ ਫਿਰ ਅਸੀਂ ਜਿੱਦਾਂ ਦੇ ਜਾਂਦੇ ਉੱਦਾਂ ਦੇ ਵਾਪਸ ਹੋ ਜਾਂਦੇ ਹਾਂ। ਬਸ ਇਹ ਭੱਜਾ ਨੱਸੀ ਲੱਗੀ ਆ ਵੀ 68 ਤੀਰਥਾਂ ਤੇ ਇਸ਼ਨਾਨ ਕਰ ਲਓ, ਇੱਧਰ ਚੱਲ ਜਾਓ, ਉੱਥੇ ਚੱਲ ਜਾਓ, ਪਰ ਉਹ ਹੈ ਜੋ ਸਾਡੀ ਸਥਿਤੀ ਆ ਉਹ ਸੇਮ ਹੀ ਆ। ਆਪਾਂ ਆਪਣੇ ਆਪ ਦਾ ਬਦਲਾਵ ਨਹੀਂ ਕਰਦੇ। ਪਰਮੇਸ਼ਰ ਨੇ ਕਿਹਾ ਆ ਕਿ 68 ਤੀਰਥਾਂ ਤੇ ਵੀ ਜਾਓ, ਪਰ ਆਪਣੇ ਅੰਦਰ ਜਿਹੜਾ ਤੁਹਾਡਾ ਤੀਰਥ ਆ, ਤੁਹਾਡਾ ਮਨ ਆ, ਉਹਨੂੰ ਵਿਕਾਰਾਂ ਤੋਂ ਰਹਿਤ ਕਰੋ। ਉਹਦੇ ਤੇ ਆਪਾਂ ਨਹੀਂ ਚੱਲਦੇ। ਇਹ ਸਿਰਫ ਆਪਾਂ ਆਉਣ ਜਾਣ ਦੇ ਪੰਧ ਹੀ ਮੁਕਾਉਂਦੇ ਹਾਂ। ਸਾਚਾ ਮਿਲੇ ਨਾ ਮਠ ਵਿਚਾਰ, ਸਾਚਾ ਮਿਲੇ ਨਾ ਕਿਸੇ ਦਵਾਰ, ਦਰਗਾਹ ਸੱਚ ਨਾ ਕੋਈ ਵਡਿਆਈ ਆ। ਕਿਉਂਕਿ ਅਸੀਂ ਸੱਚ ਦਾ ਜਿਹੜਾ ਨਾਮ ਆ, ਪਰਮੇਸ਼ਰ ਦਾ ਦਵਾਰ, ਉਹਦਾ ਅਸੀਂ ਧਿਆਨ ਹੀ ਨਹੀਂ ਕਰਦੇ, ਤੇ ਸਾਨੂੰ ਉਹ ਦਰਗਾਹ ਜਿਹੜੀ ਉਹਦੇ ਤੋਂ ਸਾਨੂੰ ਕੋਈ ਵਡਿਆਈ ਵੀ ਨਹੀਂ ਮਿਲਣੀ। ਦੀਨਾਂ ਮਜ਼ਹਬਾਂ ਵੇਖ ਖਾਰ ਖਾਲਸ ਰੰਗ ਨਾ ਕੋਈ ਰੰਗਾਈਆ। ਤੇ ਸਾਰੇ ਦੀਨਾਂ ਮਜ਼ਹਬਾਂ ਦੀ ਆਪਸ ਵਿੱਚ ਖਾਰਬਾਜੀ 'ਚ ਪਏ ਆ, ਲੜਾਈਆਂ ਝਗੜੇ 'ਚ ਪਏ ਆ, ਤੇ ਕੋਈ ਵੀ ਪਰਮੇਸ਼ਰ ਦਾ ਜਿਹੜਾ ਪਿਓਰ ਰੰਗ ਆ ਉਹਦੇ 'ਚ ਨਹੀਂ ਰੰਗਿਆ ਜਾ ਰਿਹਾ। ਤੇਰੇ ਨਾਮ ਦੇ ਖੰਡੇ ਖੜਕਦੇ ਨਾਲ ਤਲਵਾਰ, ਤਰਕਸ਼ ਤੀਰ ਕਮਾਨਾਂ ਜੋੜ ਜੜਾਈ ਆ। ਤੇ ਤੇਰੇ ਨਾਮ ਦੇ ਉੱਤੇ ਆਪਾਂ ਬਹੁਤ ਲੜਾਈਆਂ ਝਗੜੇ ਕਰਦੇ ਆ ਕਿ ਮੈਂ ਉਸ ਪਰਮੇਸ਼ਰ ਦਾ ਆ, ਮੈਂ ਉਸ ਪਰਮੇਸ਼ਰ ਦਾ। ਪਰ ਜੋ ਤੂੰ ਸਾਨੂੰ ਬ੍ਰਹਮ ਮਤ ਦਿੱਤੀ ਵੀ ਸਾਰਿਆਂ ਨੇ ਮਿਲ ਕੇ ਰਹਿਣਾ, ਉਹ ਬ੍ਰਹਮ ਮਤ ਤੇ ਅਸੀਂ ਨਹੀਂ ਚੱਲਦੇ। ਮੈਂ ਵੇਖ ਹੋਈ ਬੇਜ਼ਾਰ, ਹੈਰਾਨੀ ਵਿੱਚ ਦੁਹਾਈ ਆ। ਤੇ ਇਹ ਸਾਰਾ ਕੁਝ ਵੇਖ ਕੇ ਧਰਤੀ ਕੀ ਕਹਿ ਰਹੀ ਹੈ ਕਿ ਮੈਂ ਬੇਜ਼ਾਰ ਹੋ ਗਈ ਹਾਂ, ਕਿ ਮੈਂ ਮਜਬੂਰ ਹੋ ਕੇ ਦੁਹਾਈਆਂ ਦੇ ਰਹੀ ਹਾਂ। ਅੰਤਰ ਨਿਰੰਤਰ ਰਿਹਾ ਨਾ ਕਿਸੇ ਪਿਆਰ, ਮੁਹੱਬਤ ਵਿੱਚ ਨਾ ਕੋਈ ਸਮਾਈ ਆ। ਕਿ ਕਿਸੇ ਦਾ ਵੀ ਅੰਦਰੋਂ ਕਿਸੇ ਨਾਲ ਕੋਈ ਪਿਆਰ ਨਹੀਂ ਹੈਗਾ, ਬਸ ਵਿਖਾਵਾ ਹੀ ਹੈ ਤੇ ਮੁਹੱਬਤ ਵਿੱਚ ਕੋਈ ਨਹੀਂ ਸਮਾ ਰਿਹਾ। ਧਰਨੀ ਕਹੇ ਮੇਰੇ ਪ੍ਰਭੂ ਮੇਰੀ ਨਮੋ ਨਮੋ ਨਮਸਕਾਰ, ਡੰਡਾਵਤ ਬੰਦਨਾ ਵਿੱਚ ਸੀਸ ਝੁਕਾਈ ਆ। ਸਾਚਾ ਮਾਰਗ ਦੇ ਇੱਕ ਸੰਸਾਰ, ਸੰਸਾਰੀ ਭੰਡਾਰੀ ਸੰਗਾਰੀ ਸੰਗ ਰਖਾਈ। ਤੇ ਧਰਨੀ ਕੀ ਕਹਿ ਰਹੀ ਹੈ? ਪਰਮੇਸ਼ਰ ਦੇ ਅੱਗੇ ਨਮਸਕਾਰ ਕਰਦੀ, ਨਮੋ ਨਮੋ ਆ, ਕਹਿੰਦੇ ਕਿ ਮੈਂ ਡੰਡਾਵਤ ਹੋ ਕੇ ਵੀ ਤੇਰੇ ਅੱਗੇ ਬੰਦਨਾ ਕਰ ਰਹੀ ਹਾਂ ਕਿ ਪਰਮੇਸ਼ਰ, ਇਹ ਜਿਹੜਾ ਸੱਚ ਦਾ ਮਾਰਗ ਜਿਹੜਾ ਇਹ ਸੰਸਾਰ ਨੂੰ ਦੱਸ, ਤੇ ਜਿਹੜੇ ਬ੍ਰਹਮਾ ਜੀ ਆ, ਵਿਸ਼ਨੂੰ ਜੀ ਆ ਤੇ ਸ਼ਿਵ ਜੀ ਆ, ਸਾਰਿਆਂ ਨੂੰ ਆਪਣੇ ਸੰਗ ਰੱਖ ਕੇ ਇੱਕੋ ਨਾਮ ਦੇ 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 ਜੈਕਾਰ, ਜੈ ਜੈਕਾਰ ਕਰੇ ਲੋਕਾਈਆ। ਤੇ ਪਰਮੇਸ਼ਰ, ਤੂੰ ਆਪਣਾ ਇੱਕ ਨਾਮ ਜਿਹੜਾ ਉਹਦੀ ਸਾਰਿਆਂ ਨੂੰ ਜਣਾਈ ਕਰਾ ਕਿ ਉਸ ਨਾਮ ਦਾ ਸਾਰੇ ਜੈ ਜੈਕਾਰ ਕਰਨ। ਦਵੈਤ ਲੇਖਾ ਰਹੇ ਨਾ ਕਿਸੇ ਦਵਾਰ, ਗ੍ਰਹਿ ਮੰਦਰ ਕਰ ਸਫਾਈਆ। ਤੇ ਹੇ ਪਰਮੇਸ਼ਰ, ਸਾਰਿਆਂ ਦੇ ਵਿੱਚੋਂ ਜਿਹੜੇ ਦਵੈਤ ਆ, ਜਿਹੜੇ ਫਰਕ ਆ, ਡਿਫਰੈਂਸਿਸ ਆ, ਉਹ ਸਾਰੇ ਖਤਮ ਹੋ ਜਾਣ ਤੇ ਸਾਰੇ ਪਰਮੇਸ਼ਰ ਆਪਣੇ ਗ੍ਰਹਿ ਮੰਦਰ ਜਿਹੜੇ ਉਹਨਾਂ ਨੂੰ ਸਾਫ਼ ਕਰਨ, ਆਪਣੀ ਆਤਮਾ ਜਿਹੜੀ ਉਹਨੂੰ ਪਵਿੱਤਰ ਕਰ ਲੈਣ। ਸ੍ਰਿਸ਼ਟੀ ਦ੍ਰਿਸ਼ਟੀ ਅੰਦਰ ਨਿਰਗੁਣ ਧਾਰ, ਕਰ ਉਜਿਆਰ ਅੰਧ ਅੰਧੇਰਾ ਦੇ ਮਿਟਾਈਆ। ਦਿਲਾਂ ਦੇ ਮਾਲਕ ਦਿਲਾਂ ਦੀ ਪਾਉਣੀ ਸਾਰ, ਦਿਲਬਰ ਹੋ ਕੇ ਵੇਖ ਵਿਖਾਈਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਦੇਵਨਹਾਰਾ ਸਾਚਾ ਵਰ ਸੱਚ ਦਾ ਸੰਗ ਆਪ ਬਣਾਈਆ। ਤੇ ਹੇ ਪਰਮੇਸ਼ਰ, ਤੂੰ ਸਾਰਿਆਂ ਦੇ ਅੰਦਰ ਨਿਰਗੁਣ ਧਾਰ ਦਾ ਉਜਿਆਰਾ ਕਰ ਕਿ ਮੈਂ ਨਿਰਗੁਣ ਆ, ਤੇ ਸਾਰਿਆਂ ਦੀ ਪਰਮੇਸ਼ਰ, ਸਾਰਿਆਂ ਦੀ ਦ੍ਰਿਸ਼ਟੀ ਵਿੱਚ ਤੂੰ ਇਹ ਉਜਿਆਰਾ ਕਰਕੇ ਅੰਧੇਰਾ ਖਤਮ ਕਰ ਦੇ ਤੇ ਤੂੰ ਦਿਲਾਂ ਦਾ ਮਾਲਕ ਬਣ ਕੇ, ਰਹਿਬਰ ਬਣ ਕੇ, ਮਿੱਤਰ ਪਿਆਰਾ ਹੋ ਕੇ ਉਹਨਾਂ ਨੂੰ ਦੱਸ ਤੇ ਕਿਰਪਾ ਕਰ। ਤੂੰ ਜੋਤ ਸਰੂਪ ਆ, ਜੋਤੀਆਂ ਦਾ ਮਾਲਕ ਆ ਤੇ ਸਾਰੀ ਸੰਸਾਰੀ ਲੋਕਾਂ ਨੂੰ ਸੱਚ ਦਾ ਮਾਰਗ ਦੱਸ। ਸੋ ਆਓ ਹਰ ਸੰਗਤ ਜੀ, ਮੈਂ ਇੱਥੇ ਹੀ ਹਰ ਬਾਣੀ ਸਮਾਪਤ ਕਰਨ ਦੀ ਸੱਚੇ ਪਾਤਸ਼ਾਹ ਜੀ ਪਾਸੋਂ, ਹਰ ਸੰਗਤ ਪਾਸੋਂ ਇਜਾਜ਼ਤ ਚਾਹਾਂਗੀ। ਹਰ ਬਾਣੀ ਪੜ੍ਹਦਿਆਂ, ਵਿਚਾਰ ਕਰਦਿਆਂ ਕੋਈ ਅੱਖਰ ਵੱਧ ਘੱਟ ਪੜ੍ਹਿਆ ਗਿਆ ਹੋਵੇ ਤਾਂ ਮੈਂ ਸਾਰੀ ਸੰਗਤ ਪਾਸੋਂ ਤੇ ਸੱਚੇ ਪਾਤਸ਼ਾਹ ਜੀ ਪਾਸੋਂ ਖਿਮਾ ਮੰਗਦੀ ਹਾਂ। ਸੋ ਆਓ ਮੇਰੇ ਨਾਲ ਪੰਜ ਜੈਕਾਰਿਆਂ ਦਾ ਸਾਥ ਦਿਓ ਜੀ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ
ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਬਹੁਤ ਬਹੁਤ ਧੰਨਵਾਦ।